ਨੈਚੁਰਲ ਤਰੀਕੇ ਦੇ ਨਾਲ ਇਹ ਤੁਹਾਡੇ weight ਨੂੰ 5 ਤੋਂ ਲੈ ਕੇ 7 ਕਿੱਲੋ ਇੱਕ ਮਹੀਨੇ ਦੇ ਵਿੱਚ ਗੇਨ ਕਰ ਦਿੰਦਾ ਹੈ। ਮਾਰਕੀਟ ਦੇ ਵਿੱਚ ਬਹੁਤ ਸਾਰੇ ਅਜਿਹੇ ਪ੍ਰੋਡਕਟ ਆ ਰਹੇ ਨੇ ਜੋ ਕਿ ਜਿਨ੍ਹਾਂ ਵਿੱਚ ਬਹੁਤ ਸਾਰੇ ਸਟੀਰੋਇਡ ਜਾਂ ਅਜਿਹੇ ਕੈਮੀਕਲਸ ਪਾਏ ਹੁੰਦੇ ਨੇ ਜੋ ਤੁਹਾਡੀ ਬਾਡੀ ਨੂੰ ਨੁਕਸਾਨ ਕਰਦੇ ਨੇ, ਪਰੰਤੂ ਇਹ ਪ੍ਰੋਡਕਟ ਬਿਲਕੁਲ ਹੀ ਨੈਚੁਰਲ ਹਰਬਸ ਤੋਂ ਤਿਆਰ ਹੈ, ਜਿਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ।
ਵੱਡੀ ਗੱਲ ਹੈ ਕਿ ਇਹਦੇ ਨਾਲ ਤੁਹਾਨੂੰ ਹੋਰ ਕੋਈ ਖਾਣ ਦੀ ਚੀਜ਼ ਨਹੀਂ ਕਹੀ ਜਾਊਗੀ ਤੇ ਦਾਅਵਾ ਕਰਦੇ ਹਨ ਕਿ ਪ੍ਰੋਡਕਟ ਤੁਸੀਂ ਦੁਬਾਰਾ ਵੀ ਜ਼ਰੂਰ ਲਿਜਾਓਗੇ।
ਇਸ ਦੇ ਵਿੱਚ ਕਿਸੇ ਵੀ ਚੀਜ਼ ਦਾ ਪਰਹੇਜ਼ ਨਹੀਂ। ਬਾਕੀ ਤੁਸੀਂ ਇਸ ਨੂੰ ਘਰ ਬੈਠੇ ਇੱਕ ਫੋਨ ਕਰਕੇ ਵੀ ਤੁਸੀਂ ਇਸ ਨੂੰ ਮੰਗਵਾ ਸਕਦੇ ਹੋ। ਅਸੀਂ ਤੁਹਾਨੂੰ ਤੁਹਾਡੇ ਘਰੇ ਬਾਈ ਕੋਰੀਅਰ ਇਸ ਪ੍ਰੋਡਕਟ ਨੂੰ ਡਿਲੀਵਰ ਵੀ ਕਰਵਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Bikramjeet Sandhu YouTube channel Sandhu mini mart ਤੇ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਾਤੜਾਂ ਦੇ ਵਿੱਚ ਅਨਮੋਲ ਆਯੁਰਵੈਦਿਕ ਮੈਡੀਕਲ ਹਾਲ, ਹਾਂਜੀ, ਜੋ ਕਿ ਅੱਜ ਤੁਹਾਡੀ ਮੁਲਾਕਾਤ ਅਸੀਂ ਕਰਵਾਵਾਂਗੇ ਡਾਕਟਰ ਸਤਨਾਮ ਜੀ ਨਾਲ। ਤੇ ਉਹਨਾਂ ਨੇ ਜਿਹੜਾ ਆਯੁਰਵੈਦਿਕ ਦਾ ਇਹ ਮੈਡੀਕਲ ਹਾਲ ਹੈ, ਉਹ ਆਯੁਰਵੈਦਿਕ ਦੀਆਂ ਦਵਾਈਆਂ ਦਿੰਦੇ ਨੇ, ਹਰ ਇੱਕ ਬਿਮਾਰੀ ਦਾ ਉਹ ਇਲਾਜ ਕਰਦੇ ਨੇ। ਲੇਕਿਨ ਜਿਹੜੀ ਅੱਜ ਦੀ ਵੀਡੀਓ ਹੈ ਉਹ ਬਹੁਤ ਸਪੈਸ਼ਲ ਹੈ। ਇੱਕ ਸਪੈਸ਼ਲ ਪ੍ਰੋਡਕਟ ਦੇ ਉੱਤੇ ਅਸੀਂ ਅੱਜ ਇਹ ਵੀਡੀਓ ਬਣਾਉਣ ਜਾ ਰਹੇ ਹਾਂ। ਉਹ ਪ੍ਰੋਡਕਟ ਹੈ ਜੀ weight gain ਦਾ, ਤੇ ਇਹਦੇ ਬਾਰੇ ਆਪਾਂ ਨੌਲੇਜ ਲਵਾਂਗੇ ਡਾਕਟਰ ਸਾਹਿਬ ਤੋਂ। ਤੇ ਪਹਿਲਾਂ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਤੁਹਾਨੂੰ ਅਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਡਾਕਟਰ ਸਾਹਿਬ, ਤੁਹਾਡਾ ਸੰਧੂ ਮਿਨੀ ਮਾਰਟ ਚੈਨਲ ਦੇ ਉੱਤੇ ਸਵਾਗਤ ਹੈ ਜੀ। ਤੇ ਸਾਡੇ ਦਰਸ਼ਕ ਜਾਣਨਾ ਚਾਹੁੰਦੇ ਨੇ ਜਿਹੜੇ ਪ੍ਰੋਡਕਟ ਦੀ ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ weight gain ਦੀ, ਤਾਂ ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਡਾਕਟਰ ਸਾਹਿਬ।
ਜੀ, ਇਹ ਪ੍ਰੋਡਕਟ ਕੁਦਰਤੀ ਤੌਰ 'ਤੇ weight gain ਕਰਨ ਵਾਸਤੇ ਬਣਿਆ ਹੋਇਆ ਹੈ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਸਾਰੇ ਅਜਿਹੇ ਪ੍ਰੋਡਕਟ ਆ ਰਹੇ ਨੇ ਜੋ ਕਿ ਜਿਨ੍ਹਾਂ ਵਿੱਚ ਬਹੁਤ ਸਾਰੇ ਸਟੀਰੋਇਡ ਜਾਂ ਅਜਿਹੇ ਕੈਮੀਕਲਸ ਪਾਏ ਹੁੰਦੇ ਨੇ ਜੋ ਤੁਹਾਡੀ ਬਾਡੀ ਨੂੰ ਨੁਕਸਾਨ ਕਰਦੇ ਨੇ, ਪਰੰਤੂ ਇਹ ਪ੍ਰੋਡਕਟ ਬਿਲਕੁਲ ਹੀ ਨੈਚੁਰਲ ਹਰਬਸ ਤੋਂ ਤਿਆਰ ਹੈ, ਜਿਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਨੈਚੁਰਲ ਤਰੀਕੇ ਦੇ ਨਾਲ ਇਹ ਤੁਹਾਡੇ weight ਨੂੰ 5 ਤੋਂ ਲੈ ਕੇ 7 ਕਿੱਲੋ ਇੱਕ ਮਹੀਨੇ ਦੇ ਵਿੱਚ ਗੇਨ ਕਰ ਦਿੰਦਾ ਹੈ।
ਠੀਕ ਹੈ ਜੀ, ਤਾਂ ਜਿਹੜੀ ਜਨਰੇਸ਼ਨ ਅੱਕ ਚੁੱਕੀ ਹੈ ਦਵਾਈਆਂ ਖਾ ਖਾ ਕੇ, ਹਜੇ ਤੱਕ ਉਹਨਾਂ ਦਾ weight ਨਹੀਂ ਵਧਿਆ, ਪਰਸਨੈਲਿਟੀ ਨੂੰ ਗੇਨ ਕਰਨ ਵਾਸਤੇ ਅੱਜ ਅਸੀਂ ਇਸ ਪ੍ਰੋਡਕਟ ਦੀ ਜਿਹੜੀ ਮਸ਼ਹੂਰੀ ਕਰ ਰਹੇ ਹਾਂ, 100% ਡਾਕਟਰ ਸਾਹਿਬ ਕਹਿੰਦੇ ਨੇ ਇਸ ਪ੍ਰੋਡਕਟ ਦਾ ਰਿਜ਼ਲਟ ਹੈ ਜੀ। ਕਿੰਨੀ ਉਮਰ ਤੋਂ ਜਿਹੜਾ ਸਟਾਰਟ ਕਰ ਸਕਦਾ ਹੈ ਬੱਚਾ ਜਾਂ ਕੋਈ ਵੱਡਾ?
ਜੀ, ਇਸ ਪ੍ਰੋਡਕਟ ਨੂੰ 12 ਸਾਲ ਤੋਂ ਉੱਪਰ ਕੋਈ ਵੀ ਪਰਸਨ, ਚਾਹੇ ਲੇਡੀਜ਼ ਹੈ ਚਾਹੇ ਜੈਂਟਸ ਹੈ, ਉਹ ਇਸ ਨੂੰ ਯੂਜ਼ ਕਰ ਸਕਦਾ ਹੈ ਔਰ ਨੈਚੁਰਲੀ ਤਰੀਕੇ ਨਾਲ ਆਪਣਾ weight ਨੂੰ ਵਧਾ ਸਕਦਾ ਹੈ।
ਤੇ ਡਾਕਟਰ ਸਾਹਿਬ, ਇਹ ਮਤਲਬ ਕਿਵੇਂ ਖਾਣੀ ਹੁੰਦੀ ਹੈ, ਮਤਲਬ ਸਵੇਰੇ ਸ਼ਾਮ ਕਿੱਦਾਂ?
ਜੀ ਸਰ, ਇਹ ਪ੍ਰੋਡਕਟ ਹੈ ਜੋ ਤੁਸੀਂ ਇਸ ਦੇ ਵਿੱਚ ਚਮਚ ਦਿੱਤਾ ਗਿਆ, ਉਸ ਚਮਚ ਨੂੰ ਤੁਸੀਂ ਡੇਲੀ ਪਾਣੀ ਦੇ ਨਾਲ ਲੈਣਾ ਹੈ। ਪਾਣੀ ਦੇ ਵਿੱਚ ਘੋਲ ਕੇ ਤੁਸੀਂ ਇੱਕ ਚਮਚ ਸਵੇਰੇ, ਇੱਕ ਸ਼ਾਮ ਨੂੰ ਇਸ ਦਾ ਲੈ ਸਕਦੇ ਹੋ।
ਅੱਛਾ ਜੀ, ਤਾਂ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇੱਕ ਚਮਚ ਸਵੇਰੇ ਤੇ ਇੱਕ ਚਮਚ ਸ਼ਾਮ ਨੂੰ ਪਾਣੀ ਦੇ ਨਾਲ। ਇਹ ਇੱਕ ਪਾਊਡਰ ਹੈ ਜੀ, weight gainer ਦਾ। ਤੇ ਡਾਕਟਰ ਸਾਹਿਬ, ਇਹਦੇ ਵਿੱਚ ਕੀ ਕੀ ਪਰਹੇਜ਼ ਨੇ ਜੇ ਬੰਦਾ ਖਾਂਦਾ ਤਾਂ?
ਇਸ ਦੇ ਵਿੱਚ ਕਿਸੇ ਵੀ ਚੀਜ਼ ਦਾ ਪਰਹੇਜ਼ ਨਹੀਂ, ਤੁਸੀਂ ਕੋਈ ਵੀ ਤਾਕਤ ਵਾਲੀ ਚੀਜ਼ ਇਸ ਦੇ ਨਾਲ ਲੈ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਕਿਸ ਕੋ ਪਰਹੇਜ਼ ਕਰਨ ਦੀ ਇਸ ਦੇ ਨਾਲ ਕੋਈ ਵੀ ਜ਼ਰੂਰਤ ਨਹੀਂ ਹੈ।
ਅੱਛਾ ਜੀ, ਤਾਂ ਡਾਕਟਰ ਸਾਹਿਬ, ਬਹੁਤ ਜ਼ਿਆਦਾ ਜਿਹੜੇ ਪ੍ਰੋਡਕਟ ਮਾਰਕੀਟ ਦੇ ਵਿੱਚ ਆਉਂਦੇ ਨੇ, ਉਹ ਕਹਿੰਦੇ ਨੇ ਨਾਲ ਆਹ ਖਾਓ ਜੀ, ਉਹ ਖਾਓ ਜੀ, ਇਹ ਖਾਓ, ਤਾਂ ਇਹਦੇ ਨਾਲ ਵੀ ਕੋਈ ਇੱਦਾਂ ਦਾ ਖਾਣ ਦੀ ਚੀਜ਼ ਤੁਸੀਂ ਰੈਕਮੈਂਡ ਕਰਦੇ ਹੋ?
ਸਰ, ਇਸ ਦੇ ਨਾਲ ਕੋਈ ਵੀ ਚੀਜ਼ ਅਸੀਂ ਰੈਕਮੈਂਡ ਨਹੀਂ ਕਰਦੇ। ਤੁਸੀਂ ਆਪਣੇ ਤੌਰ ਦੇ ਉੱਪਰ ਕੋਈ ਵੀ ਤਾਕਤ ਵਾਲੀ ਚੀਜ਼ ਦੇ ਨਾਲ ਲੈ ਸਕਦੇ ਹੋ।
ਹਾਂਜੀ, ਤਾਂ ਬਹੁਤ ਵੱਡੀ ਗੱਲ ਹੈ ਕਿ ਇਹਦੇ ਨਾਲ ਤੁਹਾਨੂੰ ਹੋਰ ਕੋਈ ਖਾਣ ਦੀ ਚੀਜ਼ ਨਹੀਂ ਕਹੀ ਜਾਊਗੀ ਕਿ ਇਹ ਦਵਾਈ ਹੈ ਜਿਹੜੀ ਨੈਚੁਰਲੀ ਤੁਹਾਡੇ ਜਿਹੜੇ ਸਰੀਰ ਨੂੰ ਹੈ ਮੋਟਾਪੇ ਲਈ ਸਟੇਬਲ ਕਰੂਗੀ। ਤਾਂ ਇਹ ਚੀਜ਼ ਹੈ ਜਿਹੜੀ ਇਹ ਦਵਾਈ ਹੈ, ਡਾਕਟਰ ਸਾਹਿਬ ਨੇ ਮਤਲਬ ਬਹੁਤ ਸਪੈਸ਼ਲ ਤਰੀਕੇ ਨਾਲ ਤਿਆਰ ਕਰਵਾਈ ਹੈ। ਤੇ ਡਾਕਟਰ ਸਾਹਿਬ, ਇੱਕ ਸਵਾਲ ਹੋਰ ਪੁੱਛਾਂਗੇ ਕਿ ਇਹਨੂੰ ਮਤਲਬ ਜਿਹੜੀ ਉਮਰ ਹੈ ਕਿੰਨੀ ਕੁ ਐਂਡ ਤੱਕ ਦਾ ਬੰਦਾ ਜਿਹੜਾ ਵੀ ਕਿੱਥੇ ਤੱਕ ਹੱਦ ਹੈ, ਕਿਹੜੇ ਬੰਦਾ ਕਿੰਨੀ ਕੁ ਉਮਰ ਦਾ ਬੰਦਾ ਲਾਸਟ ਖਾ ਸਕਦਾ?
ਇਸ ਨੂੰ 12 ਸਾਲ ਤੋਂ ਉੱਪਰ ਕੋਈ ਵੀ ਕਿਸੇ ਵੀ ਉਮਰ ਤੱਕ, ਲਾਸਟ ਬੁਢਾਪੇ ਤੱਕ ਕੋਈ ਵੀ ਪਰਸਨ ਇਸ ਨੂੰ ਲੈ ਸਕਦਾ। ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੋਵੇਗਾ।
ਹਾਂਜੀ, ਤਾਂ ਵੱਡੀ ਗੱਲ ਹੈ ਕਿ ਦਵਾਈ ਦਾ ਕੋਈ ਵੀ ਸਾਈਡ ਇਫੈਕਟ ਨਹੀਂ। ਆਯੁਰਵੈਦਿਕ ਦੇ ਵਿੱਚ ਜਿਹੜੀਆਂ ਦਵਾਈਆਂ ਹੁੰਦੀਆਂ ਜ਼ਿਆਦਾਤਰ ਸਾਈਡ ਇਫੈਕਟ ਨਹੀਂ ਹੁੰਦੇ। ਤੇ ਡਾਕਟਰ ਸਾਹਿਬ, ਇਹ ਦਵਾਈ ਮਤਲਬ ਕਿੰਨੇ ਕੁ ਦਿਨ ਖਾਣੀ ਪਏਗੀ ਜੀ?
ਇਹ ਤੁਹਾਡੇ ਉਸ 'ਤੇ ਡਿਪੈਂਡ ਕਰਦਾ ਤੁਸੀਂ ਕਿੰਨੇ ਕਿੱਲੋ weight ਵਧਾਉਣਾ ਚਾਹੁੰਦੇ ਹੋ। ਨਾਰਮਲੀ ਇਹ ਪ੍ਰੋਡਕਟ ਤੁਹਾਡਾ ਇੱਕ ਮਹੀਨੇ ਦੇ ਵਿੱਚ 5 ਤੋਂ ਲੈ ਕੇ 7 ਕਿੱਲੋ weight gain ਕਰਦਾ। ਜੇਕਰ ਤੁਸੀਂ 5 ਤੋਂ 7 ਕਿੱਲੋ weight gain ਕਰਨਾ ਤਾਂ ਇੱਕ ਮਹੀਨੇ ਵਿੱਚ ਹੋ ਜਾਵੇਗਾ। ਅਗਰ ਤੁਸੀਂ ਜ਼ਿਆਦਾ weight gain ਕਰਨਾ ਚਾਹੁੰਦੇ ਹੋ ਤਾਂ ਉਨਾ ਸਮਾਂ ਤੁਹਾਨੂੰ ਇਹ ਵੱਧ ਲੈਣਾ ਪਵੇਗਾ।
ਹਾਂਜੀ, ਤਾਂ ਡਾਕਟਰ ਸਾਹਿਬ ਦਾਅਵਾ ਕਰਦੇ ਨੇ ਕਿ ਇੱਕ ਪ੍ਰੋਡਕਟ ਦੇ ਨਾਲ ਤੁਹਾਡਾ 5 ਤੋਂ 7 ਕਿੱਲੋ ਦੇ ਨਾਲ ਜਿਹੜਾ 7 ਕਿੱਲੋ ਤੱਕ ਜਿਹੜਾ weight ਹੈ ਇੱਕ ਮਹੀਨੇ ਦੇ ਵਿੱਚ ਗੇਨ ਹੋ ਜਾਊਗਾ ਜੀ। ਇੱਕ ਵਾਰੀ ਇਸ ਪ੍ਰੋਡਕਟ ਨੂੰ ਜੇ ਤੁਸੀਂ ਦਵਾਈਆਂ ਲੈ ਕੇ ਸਾਰੇ ਹੀਲੇ ਕਰਕੇ ਅੱਕ ਚੁੱਕੇ ਹੋ ਤਾਂ ਇੱਕ ਵਾਰੀ ਅਨਮੋਲ ਆਯੁਰਵੈਦਿਕ ਮੈਡੀਕਲ ਹਾਲ ਪਾਤੜਾਂ ਦੇ ਵਿੱਚ ਦਰਸ਼ਨ ਜ਼ਰੂਰ ਦਿਓ ਜੀ। ਡਾਕਟਰ ਸਾਹਿਬ ਨੂੰ ਮਿਲੋ, ਆਪਦੀ ਪ੍ਰੋਬਲਮ ਦੱਸੋ ਤੇ ਇਸ ਪ੍ਰੋਡਕਟ ਨੂੰ ਜਿਹੜਾ ਜ਼ਰੂਰ ਖਰੀਦੋ। ਇੱਕ ਵਾਰੀ ਇਹ ਪ੍ਰੋਡਕਟ ਤੁਸੀਂ ਖਾ ਕੇ ਜ਼ਰੂਰ ਦੇਖੋ ਤੇ ਦਾਅਵਾ ਕਰਦੇ ਹਨ ਕਿ ਡਾਕਟਰ ਸਾਹਿਬ ਇਹ ਪ੍ਰੋਡਕਟ ਤੁਸੀਂ ਦੁਬਾਰਾ ਵੀ ਜ਼ਰੂਰ ਲਿਜਾਓਗੇ। ਤੇ ਕੋਈ ਹੋਰ ਇਸ 'ਚ ਪ੍ਰੋਡਕਟ ਬਾਰੇ ਤੁਸੀਂ ਦੱਸਣਾ ਚਾਹੋ ਡਾਕਟਰ ਸਾਹਿਬ?
ਜੀ, ਸਭ ਤੋਂ ਦੂਸਰੀ ਗੱਲ, ਇਹ 100% ਹਰਬਲ ਪ੍ਰੋਡਕਟ ਹੈ, ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਬਾਕੀ ਤੁਸੀਂ ਇਸ ਨੂੰ ਘਰ ਬੈਠੇ ਇੱਕ ਫੋਨ ਕਰਕੇ ਵੀ ਤੁਸੀਂ ਇਸ ਨੂੰ ਮੰਗਵਾ ਸਕਦੇ ਹੋ। ਅਸੀਂ ਤੁਹਾਨੂੰ ਤੁਹਾਡੇ ਘਰੇ ਬਾਈ ਕੋਰੀਅਰ ਇਸ ਪ੍ਰੋਡਕਟ ਨੂੰ ਡਿਲੀਵਰ ਵੀ ਕਰਵਾ ਦੇਵਾਂਗੇ।
ਹਾਂਜੀ, ਬਹੁਤ ਵੱਡੀ ਗੱਲ ਹੈ ਕਿ ਇਸ ਪ੍ਰੋਡਕਟ ਨੂੰ ਜੇ ਤੁਸੀਂ ਪਾਤੜਾਂ ਤੋਂ ਦੂਰ ਦੁਰਾਡੇ ਬੈਠੇ ਹੋ, ਕਿਤੇ ਵੀ ਆਲ ਇੰਡੀਆ ਦੇ ਵਿੱਚ ਬੈਠੇ ਹੋ, ਤਾਂ ਸਾਡੇ ਕੋਲ ਆਉਣ ਦੀ ਲੋੜ ਨਹੀਂ, ਡਾਕਟਰ ਸਾਹਿਬ ਕੋਲੇ ਆਉਣ ਦੀ ਲੋੜ ਨਹੀਂ। ਤੁਸੀਂ ਫੋਨ ਕਾਲ ਕਰਕੇ, ਸਕਰੀਨ 'ਤੇ ਡਾਕਟਰ ਸਾਹਿਬ ਦਾ ਨੰਬਰ ਚੱਲ ਰਿਹਾ ਡਾਕਟਰ ਸਤਨਾਮ ਜੀ ਦਾ, ਤੁਸੀਂ ਉਹਨਾਂ ਨਾਲ ਕਾਲ ਕਰਕੇ ਆਪਣੀ ਪ੍ਰੋਬਲਮ ਦੱਸ ਕੇ ਇਸ ਪ੍ਰੋਡਕਟ ਨੂੰ ਕਿਤੇ ਵੀ ਘਰ ਬੈਠੇ ਕੋਰੀਅਰ ਕਰਵਾ ਸਕਦੇ ਹੋ। ਹਾਂਜੀ, ਬਹੁਤ ਵੱਡੀ ਫੈਸਿਲਿਟੀ ਹੈ। ਸੋ ਐਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ ਇਹ ਸੀ ਅਨਮੋਲ ਆਯੁਰਵੈਦਿਕ ਮੈਡੀਕਲ ਹਾਲ ਪਾਤੜਾਂ ਦੇ ਵਿੱਚ, ਜੋ ਕਿ ਬਹੁਤ ਸਾਰੀਆਂ ਬਿਮਾਰੀਆਂ ਦਾ ਇਹਨਾਂ ਕੋਲੇ ਜਿਹੜਾ ਨਿਵਾਰਨ ਹੈ। ਪਰ ਅੱਜ ਦੀ ਜਿਹੜੀ ਵੀਡੀਓ ਸੀ ਇੱਕ weight gain ਦੇ ਉੱਤੇ ਸੀਗੀ, ਸਪੈਸ਼ਲ weight gain ਦਾ ਇਹ ਪ੍ਰੋਡਕਟ ਸੀਗਾ ਜੋ ਬਹੁਤ ਹੀ ਲਾਹੇਵੰਦ ਹੈ, ਬਹੁਤ ਹੀ ਰਿਜ਼ਲਟਡ ਹੈ। ਸੋ ਇੱਕ ਵਾਰ ਡਾਕਟਰ ਸਾਹਿਬ ਨੂੰ ਮੌਕਾ ਜ਼ਰੂਰ ਦਿਓ ਜੀ। ਇੰਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।